ਧੰਨਵਾਦ ਨਾਲੇ ਤੁਹਾਡਾ ਜਿਹੜਾ ਤੁਸੀਂ ਮੇਰੇ ਕੋਲ ਆਏ ਹੋ, ਆਪਣਾ ਟਾਈਮ ਕੱਢਿਆ, ਮੇਰੇ ਨਿਮਾਣੇ ਜਿਹੇ ਬੰਦੇ ਕੋਲ ਬਹੁਤ ਬਹੁਤ ਸ਼ੁਕਰੀਆ।
ਇਹ ਨਿਮਾਣੇ ਨਹੀਂ ਹੈ ਕਿ ਆਮ ਆਦਮੀ ਪਾਰਟੀ ਦੇ ਜਿੰਨੇ ਵੀ ਵਲੰਟੀਅਰ ਹੈਗੇ,
ਤੇ party time to time Permotion ਵੀ ਕਰਦੀ ਹੈ, ਤੇ ਕੰਮ ਨਹੀਂ ਕਰਾਂਗੇ ਤੇ Demotion ਵੀ ਕਰਦੀ। ਸਾਢੇ ਸਤਾਰਾਂ ਸਾਲ ਦਾ ਸੀਗਾ ਜੀ ਮੈਂ ਜਦੋਂ ਜਦੋਂ ਮੈਂ ਪਾਰਟੀ ਆਪਣੇ ਆਪ ਹੀ ਦਫ਼ਤਰ 'ਚ ਜਾ ਕੇ ਜੁਆਇਨ ਕਰ ਲਿਆ। ਹਜ਼ਾਰਾ ਜੀ ਦਾ ਅੰਦੋਲਨ ਵੀ ਚੱਲਿਆ ਸੀਗਾ, ਉਹਨੂੰ ਦੇਖ ਕੇ ਵੀ ਸਾਰਾ ਯੂਥ ਸੀਗਾ, ਅਗਰੈਸ਼ਨ 'ਚ ਸੀਗਾ, ਇੱਕ ਜਨੂਨ ਸੀਗਾ। ਬਸ ਉਹ ਜਨੂਨ ਮੈਨੂੰ ਪਾਰਟੀ ਦੇ ਵਿੱਚ ਲਾਇਆ। ਮੇਰੇ ਵਰਗੇ ਵਰਕਰ ਨੂੰ, ਜਿਹਦਾ ਨਾ ਫਾਈਨੈਂਸ਼ੀਅਲ ਬੈਕਗ੍ਰਾਉਂਡ ਇੰਨਾ ਵਧੀਆ ਹੈਗਾ, ਨਾ ਬੈਂਕ ਬੈਲੈਂਸ ਇੰਨਾ ਵਧੀਆ ਹੈਗਾ, ਨਾ ਮੇਰੇ ਪਰਿਵਾਰ ਦੇ ਵਿੱਚੋਂ ਕੋਈ ਫੈਮਿਲੀ ਦੇ ਵਿੱਚੋਂ ਕੋਈ ਵੱਡਾ ਲੀਡਰ ਹੈਗਾ, ਠੀਕ ਹੈ। ਮੇਰੇ ਪਰਿਵਾਰ 'ਚੋਂ ਤਾਂ ਕਿਸੇ ਨੇ ਜੀ ਐਮਸੀ ਦਾ ਇਲੈਕਸ਼ਨ ਨਹੀਂ ਲੜਿਆ।
ਤੁਸੀਂ ਕਹਿ ਰਹੇ ਹੋ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਜਿਹੜੀ ਆਮ ਲੋਕਾਂ ਦੀ ਸਰਕਾਰ, ਕੁਝ ਲੋਕੀ ਤਾਂ ਕਹਿੰਦੇ ਕਿ ਖਾਸ ਬੰਦਿਆਂ ਦੀ ਸਰਕਾਰ ਹੈ, ਖਾਸ ਲੋਕਾਂ ਦੀ ਹੈ।
ਤੇ ਮੰਤਰੀ ਸਾਹਿਬ ਹੈਗੇ ਆ ਲਾਲ ਚੰਦ ਜੀ ਦੀ ਗੱਲ ਕਰੀਏ ਤੇ ਉਹ ਕਿਸ ਲੈਵਲ ਤੋਂ ਉੱਠੇ ਆ, ਠੀਕ ਹੈ। ਸਾਡੇ ਵਿਭੂਤੀ ਸ਼ਰਮਾ ਜੀ ਹੈਗੇ ਆ, ਠੀਕ ਹੈ, ਐਮਸੀ ਲੈਵਲ ਤੋਂ ਉੱਠੇ ਆ ਜੀ, ਬੂਥ ਲੈਵਲ ਤੋਂ ਉੱਠੇ ਆ। ਕਾਰਪੋਰੇਸ਼ਨ ਦੇ ਇਲੈਕਸ਼ਨ ਆ ਰਹੇ ਆ, ਉਹ ਜਿਤਾਣੀ ਹੈ ਜੀ ਇਹੀ। ਤੇ ਦੂਸਰਾ ਕੰਮ ਦੋ ਹਜ਼ਾਰ ਸਤਾਈ ਦੇ ਵਿੱਚ ਪਾਰਟੀ ਦੀ ਝੋਲੀ ਦੇ ਵਿੱਚ ਪਠਾਨਕੋਟ ਦੀ ਸੀਟ ਆ ਜੀ ਜਿਤਾਣੀ।
ਕਹਿੰਦੇ ਅੱਖਾਂ ਦੇ ਵਿੱਚ ਸੁਪਨੇ ਨੇ ਤੇ ਦਿਲ ਦੇ ਵਿੱਚ ਅੱਗ, ਅੱਖਾਂ ਦੇ ਵਿੱਚ ਸੁਪਨੇ ਨੇ ਤੇ ਦਿਲ ਦੇ ਵਿੱਚ ਅੱਗ, ਵਿਰੋਧ ਦੇ ਵਿੱਚ ਬਹੁਤੇ ਨੇ ਪਰ ਸਪੋਰਟ ਦੇ ਵਿੱਚ ਰੱਬ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ MH Punjab ਚੈਨਲ ਤੇ ਮੈਂ ਹਾਂ ਤੁਹਾਡੇ ਨਾਲ ਨੀਰੂ। ਲਗਾਤਾਰ ਆਮ ਆਦਮੀ ਪਾਰਟੀ ਦੇ ਵੱਲੋਂ ਜਿਹੜੀਆਂ ਆਪਣੇ ਵਲੰਟੀਅਰਸ ਨੂੰ ਵੱਡੀਆਂ ਵੱਡੀਆਂ ਜ਼ਿੰਮੇਵਾਰੀਆਂ ਸੌਂਪੀਆਂ ਜਾ ਰਹੀਆਂ ਨੇ, ਜਿੱਥੇ ਉਹਨਾਂ ਦੇ ਵਰਕਰਾਂ ਦੇ ਵੱਲੋਂ ਜਿਹੜੀ ਗਰਾਊਂਡ ਲੈਵਲ ਤੇ ਜਿਹੜੇ ਉੱਤਰ ਕੇ ਕੰਮ ਕੀਤੇ ਜਾ ਰਹੇ ਨੇ, ਚਾਹੇ ਉਹ ਪੇਂਡੂ ਖੇਤਰਾਂ ਦੀ ਗੱਲ ਕੀਤੀ ਜਾਵੇ, ਚਾਹੇ ਫਿਰ ਸ਼ਹਿਰੀ ਖੇਤਰਾਂ ਦੀ ਗੱਲਬਾਤ ਕੀਤੀ ਜਾਵੇ। ਸਾਡੇ ਨਾਲ ਸਾਰਥਿਕ ਮਹਾਜਨ ਜਿਹੜੇ ਕਿ ਆਮ ਆਦਮੀ ਪਾਰਟੀ ਦੇ ਬਲਾਕ ਪ੍ਰਧਾਨ ਸੀਗੇ, ਹੁਣ ਉਹਨਾਂ ਨੂੰ ਜਿਹੜਾ ਹਲਕਾ ਸੰਗਠਨ ਇੰਚਾਰਜ ਜਿਹੜਾ ਨਿਯੁਕਤ ਕੀਤਾ ਗਿਆ। ਵੱਡੀਆਂ ਜ਼ਿੰਮੇਵਾਰੀਆਂ ਜਿਹੜੀਆਂ ਆਮ ਆਦਮੀ ਪਾਰਟੀ ਦੇ ਵੱਲੋਂ ਸੌਂਪੀਆਂ ਗਈਆਂ ਨੇ, ਇਸ ਹਲਕਾ ਸੰਗਠਨ ਇੰਚਾਰਜ ਦੇ ਵਿੱਚ ਕੀ ਕੁਝ ਜ਼ਿੰਮੇਵਾਰੀਆਂ ਹੋਣਗੀਆਂ, ਉਹਨਾਂ ਨਾਲ ਗੱਲਬਾਤ ਕਰਾਂਗੇ। ਔਰ ਰਾਜਨੀਤਿਕ ਸਫ਼ਰ ਜਿਹੜਾ ਸਾਰਥਿਕ ਮਹਾਜਨ ਹੋਣਾਂ ਦਾ ਕਿਵੇਂ ਸ਼ੁਰੂ ਹੋਇਆ, ਫੈਮਿਲੀ ਮੈਂਬਰ 'ਚ ਕੋਈ ਅਜਿਹਾ ਮੈਂਬਰ ਸੀਗਾ ਜੋ ਰਾਜਨੀਤਿਕ ਦੇ ਵਿੱਚ ਪਹਿਲਾਂ ਜਿਹੜਾ ਕੰਮ ਕਰ ਚੁੱਕਿਆ ਸੀਗਾ, ਉਹਨਾਂ ਨਾਲ ਗੱਲਬਾਤ ਕਰਾਂਗੇ। ਸਰ, ਪਹਿਲਾਂ ਤਾਂ ਬਹੁਤ ਬਹੁਤ ਸਵਾਗਤ ਹੈ MH Punjab ਦੇ ਵਿੱਚ।
ਪਹਿਲੇ ਤੇ ਤੁਹਾਡੇ ਸਾਰੇ ਹੀ ਸਰੋਤਿਆਂ ਦਾ ਬਹੁਤ ਬਹੁਤ ਧੰਨਵਾਦ ਤੇ ਨਾਲੇ ਤੁਹਾਡਾ ਜਿਹੜਾ ਤੁਸੀਂ ਮੇਰੇ ਕੋਲ ਆਏ ਹੋ, ਆਪਣਾ ਟਾਈਮ ਕੱਢਿਆ, ਮੇਰੇ ਨਿਮਾਣੇ ਜਿਹੇ ਬੰਦੇ ਕੋਲ, ਤੇ ਬਹੁਤ ਬਹੁਤ ਸ਼ੁਕ
ਇਹ ਨਿਮਾਣੇ ਨਹੀਂ ਹੈ ਕਿ ਆਮ ਆਦਮੀ ਪਾਰਟੀ ਦੇ ਜਿੰਨੇ ਵੀ ਵਲੰਟੀਅਰ ਹੈਗੇ ਨਾ, ਉਹਨਾਂ ਨੂੰ ਜਿਹੜੀਆਂ ਜ਼ਿੰਮੇਵਾਰੀਆਂ ਸੌਂਪੀਆਂ ਜਾ ਰਹੀਆਂ ਨੇ, ਨੂਰ ਉਹਨਾਂ ਦੇ ਫੇਸ ਤੇ ਝਲਕਦਾ ਨਜ਼ਰ ਆ ਰਿਹਾ। ਪਹਿਲਾਂ ਬਲਾਕ ਪ੍ਰਧਾਨ ਸੀਗੇ, ਹੁਣ ਤਾਂ ਸੰਗਠਨ ਇੰਚਾਰਜ ਜਿਹੜਾ ਨਿਯੁਕਤ ਕਰ ਦਿੱਤਾ ਗਿਆ ਨਾ।
ਦੇਖੋ ਜੀ, ਇਹ ਤੇ ਪਾਰਟੀ ਦੀ ਦਿਸ਼ਾ ਨਿਰਦੇਸ਼ ਅਸੀਂ ਚੱਲਦੇ ਹਾਂ, ਜੋ ਪਾਰਟੀ ਕਹਿੰਦੀ ਹੈ ਉਹਦੇ ਕਹਿਣ ਤੇ ਅਸੀਂ ਤੁਰਦੇ ਹਾਂ। ਤੇ party time to time Permotion ਵੀ ਕਰਦੀ ਹੈ, ਜੇ ਕੰਮ ਨਹੀਂ ਕਰਾਂਗੇ ਤਾਂ Demotion ਵੀ ਕਰ ਦੇਗੀ।
ਹੂੰ
ਸੋ ਮੈਨੂੰ ਦੋ ਹਜ਼ਾਰ ਚੌਦਾਂ ਦੇ ਵਿੱਚ ਮੈਂ ਪਾਰਟੀ ਆਪਣੇ ਆਪ ਹੀ ਜੁਆਇਨ ਕੀਤੀ ਸੀਗੀ। ਮੈਂ ਬਾਰ੍ਹਵੀਂ ਦੇ ਪੇਪਰ ਦਿੱਤੇ ਸੀਗੇ ਤੇ ਹਾਲੇ ਰਿਜ਼ਲਟ ਵੀ ਨਹੀਂ ਆਇਆ ਸੀਗਾ, ਤੇ ਹਾਲੇ ਮੈਂ ਅੰਡਰ ਏਜ ਸੀਗਾ ਜੀ।
ਹੂੰ ਜਦੋਂ ਸਫ਼ਰ ਸ਼ੁਰੂ ਹੁੰਦਾ ਤੁਹਾਡਾ,
ਹਾਂਜੀ ਹਾਂਜੀ, ਸਾਢੇ ਸਤਾਰਾਂ ਸਾਲ ਦਾ ਸੀਗਾ ਜੀ ਮੈਂ ਜੋ ਜਦੋਂ ਮੈਂ ਪਾਰਟੀ ਆਪਣੇ ਆਪ ਹੀ ਦਫ਼ਤਰ 'ਚ ਜਾ ਕੇ ਜੁਆਇਨ ਕਰ ਲਈ ਜੀ।
ਕਿਉਂਕਿ ਸਾਢੇ ਸਤਾਰਾਂ ਸਾਲ ਦੀ ਉਮਰ ਜਿਹੜੀ ਹੈ ਨਾਬਾਲਗ ਦੀ ਉਮਰ, ਉਹ ਤਾਂ ਸੋਚ ਨਹੀਂ ਹੁੰਦੀ ਇਦਾਂ ਦੀ ਕਿ ਕਿਹੜੀ ਲਾਈਨ ਚੂਜ਼ ਕਰੀਏ ਕਿਹੜੀ ਨਾ ਕਰੀਏ।
ਬਿਲਕੁਲ।
ਤਾਂ ਤੁਸੀਂ ਕਿਵੇਂ ਸੋਚਿਆ ਮਨ ਦੇ ਵਿੱਚ ਕਿ ਨਹੀਂ ਮੈਨੂੰ?
ਨਹੀਂ ਨਹੀਂ, ਲਾਈਨ ਤੇ ਸੀ ਕੋਈ ਵੀ ਨਹੀਂ ਸੀ ਇੱਦਾਂ ਦੀ ਜੀ। ਮੇਰੇ ਮਦਰ ਜਿਹੜੇ ਟੀਚਰ ਹੈਗੇ ਆ, ਫਾਦਰ ਮੇਰੇ ਸ਼ਾਪਕੀਪਰ ਹੈ ਜੀ।
ਹੂੰ
ਤੇ ਸਾਡੇ ਪੂਰੇ ਪਰਿਵਾਰ ਦੇ ਵਿੱਚੋਂ, ਫੈਮਿਲੀ ਦੇ ਵਿੱਚੋਂ ਕੋਈ ਵੀ ਪੋਲੀਟੀਕਲ ਬੈਕਗ੍ਰਾਉਂਡ ਵਾਲਾ ਨਹੀਂ ਸੀਗਾ। ਸਾਡਾ ਪੂਰਾ ਬੈਕਗ੍ਰਾਉਂਡ ਟੀਚਰਸ ਦਾ ਜੀ, ਸਰਕਾਰੀ ਮੁਲਾਜ਼ਮਾਂ ਦਾ।
ਹੂੰ
ਸੋ ਪਰ ਦਿਲ 'ਚ ਸੀਗਾ ਕੁਝ ਵੀ ਦੇਸ਼ ਵਾਸਤੇ, ਦੁਨੀਆ ਵਾਸਤੇ ਕੁਝ ਕਰਨਾ। ਉਦੋਂ ਅੰਨਾ ਹਜ਼ਾਰੇ ਜੀ ਦਾ ਅੰਦੋਲਨ ਵੀ ਚੱਲਿਆ ਸੀਗਾ, ਉਹਨੂੰ ਦੇਖ ਕੇ ਵੀ ਸਾਰਾ ਯੂਥ ਸੀਗਾ, ਅਗਰੈਸ਼ਨ 'ਚ ਸੀਗਾ, ਇੱਕ ਜਨੂਨ ਸੀਗਾ। ਬਸ ਉਹ ਜਨੂਨ ਮੈਨੂੰ ਪਾਰਟੀ ਦੇ ਵਿੱਚ ਲੈ ਆਇਆ, ਕਿਉਂਕਿ ਇਹੀ ਇੱਕ ਪਾਰਟੀ ਹੈ ਵੀ ਜਿਹੜੀ ਇਮਾਨਦਾਰੀ ਨਾਲ ਵਰਕਰ ਦੀ ਸੁਣਦੀ ਹੈ, ਨਹੀਂ ਤੇ ਮੇਰੇ ਵਰਗੇ ਵਰਕਰ ਨੂੰ ਤੇ ਦਰੀਆਂ ਵਿਛਾਣੀਆਂ ਪੈਂਦੀਆਂ ਜੀ ਬਾਕੀ ਪਾਰਟੀਆਂ 'ਚ।
ਤਦ ਕਰਕੇ ਆਮ ਆਦਮੀ ਪਾਰਟੀ ਨਾਂ ਰੱਖਿਆ ਗਿਆ, ਕਿਉਂਕਿ ਆਮ ਲੋਕਾਂ ਦੀ ਪਾਰਟੀ।
ਬਿਲਕੁਲ ਜੀ, ਮੇਰੇ ਵਾਸਤੇ ਇਹ ਸੱਚ ਸੱਚੀ ਗੱਲ ਹੈ ਜੀ, ਆਮ ਲੋਕਾਂ ਦੀ ਪਾਰਟੀ ਹੈਗੀ ਹੈ। ਮੇਰੇ ਵਰਗੇ ਵਰਕਰ ਨੂੰ, ਜਿਹਦਾ ਨਾ ਫਾਈਨੈਂਸ਼ੀਅਲ ਬੈਕਗ੍ਰਾਉਂਡ ਇੰਨਾ ਵਧੀਆ ਹੈਗਾ, ਨਾ ਬੈਂਕ ਬੈਲੈਂਸ ਇੰਨਾ ਵਧੀਆ ਹੈਗਾ, ਨਾ ਮੇਰੇ ਪਰਿਵਾਰ ਦੇ ਵਿੱਚੋਂ ਕੋਈ, ਫੈਮਿਲੀ ਦੇ ਵਿੱਚੋਂ ਕੋਈ ਵੱਡਾ ਲੀਡਰ ਹੈਗਾ, ਠੀਕ ਹੈ। ਮੇਰੇ ਪਰਿਵਾਰ ਚੋਂ ਤਾਂ ਕਿਸੇ ਨੇ ਜੀ ਐਮਸੀ ਦਾ ਇਲੈਕਸ਼ਨ ਨਹੀਂ ਲੜੇ ਦਾ, ਸੋਚਦਾ ਵੀ ਨਹੀਂ ਹੈ ਜੀ, ਵੋਟ ਪਾਉਣ ਜਾਂਦੇ ਸੀਗੇ। ਸੋ ਉਹ ਇਹੋ ਜਿਹੇ ਬੰਦੇ ਨੂੰ ਜਦੋਂ ਸੰਗਠਨ ਦਾ ਇੰਨਾ ਵੱਡਾ ਅ, ਅਹੁਦਾ ਮਿਲਦਾ ਹੈ, ਸੰਗਠਨ ਇੰਚਾਰਜ ਲਵਾਉਣਾ ਲੱਗਣਾ ਪਠਾਨਕੋਟ ਹਲਕੇ ਦਾ, ਤਾਂ ਮੇਰੇ ਵਾਸਤੇ ਤੇ ਹੈ ਜੀ ਅ, ਸੁਪਨਾ ਹੀ ਹੈ ਮੇਰੇ ਵਾਸਤੇ ਜੀ ਇਹ।
ਤੁਸੀਂ ਕਹਿ ਰਹੇ ਹੋ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਜਿਹੜੀ ਆਮ ਲੋਕਾਂ ਦੀ ਸਰਕਾਰ, ਕੁਝ ਲੋਕੀ ਤਾਂ ਕਹਿੰਦੇ ਕਿ ਖਾਸ ਬੰਦੇ ਦੀ ਸਰਕਾਰ ਹੈ, ਖਾਸ ਲੋਕਾਂ ਦੀ ਹੈ।
ਨਹੀਂ ਜੀ, ਮੈਂ ਨਹੀਂ ਇਹ ਗੱਲ ਨੂੰ ਮੰਨਦਾ ਜੀ। ਖਾਸ ਲੋਕਾਂ ਦੀ ਕੌਣ ਹੈ ਜੀ? ਦੇਖੋ, ਸਾਡੇ ਮੰਤਰੀ ਸਾਹਿਬ ਹੈਗੇ ਆ, ਲਾਲ ਚੰਦ ਜੀ ਦੀ ਗੱਲ ਕਰੀਏ ਤੇ ਉਹ ਕਿਸ ਲੈਵਲ ਤੋਂ ਉੱਠੇ ਆ, ਠੀਕ ਹੈ। ਸਾਡੇ ਵਿਭੂਤੀ ਸ਼ਰਮਾ ਜੀ ਹੈਗੇ ਆ, ਠੀਕ ਹੈ, ਐਮਸੀ ਲੈਵਲ ਤੋਂ ਉੱਠੇ ਆ ਜੀ, ਬੂਥ ਲੈਵਲ ਤੋਂ ਉੱਠੇ ਆ। ਸਾਡੇ ਜਿੰਨੇ ਵੀ ਮੈਕਸਿਮਮ ਲੀਡਰ ਹੈਗੇ ਆ, ਜਿਹੜੇ ਬਣੇ ਹੈਗੇ ਆ, ਜਿਹੜੇ ਮੰਤਰੀ ਪਦ ਤੇ ਹੈਗੇ ਆ, ਸਾਰੇ ਗਰਾਊਂਡ ਲੈਵਲ ਤੇ ਵਰਕਰ ਹੈ ਜੀ। ਹੜ੍ਹਾਂ ਦੇ ਦਿਨਾਂ ਵਿੱਚ ਵੀ ਦੇਖਿਆ, ਮਿੱਟੀ ਨਾਲ ਮਿੱਟੀ ਹੁੰਦੇ ਰਹੇ ਆ, ਪਾਣੀ ਦੇ ਵਿੱਚ ਜਾਂਦੇ ਰਹੇ ਆ। ਕੋਈ ਸੋਸ਼ਲ ਮੀਡੀਆ ਤੇ ਫੋਟੋਆਂ ਖਿੱਚਣੀਆਂ ਨਹੀਂ ਅਸੀਂ ਜ਼ਰੂਰੀ ਸਮਝੀਆਂ, ਅਸੀਂ ਲੋਕਾਂ ਦੇ ਵਿੱਚ ਕੰਮ ਕੀਤਾ ਜੀ, ਠੀਕ ਹੈ। ਸੋ ਇਹ ਆਮ ਆਦਮੀ ਹੈ, ਆਮ ਲੋਕਾਂ ਦੀ ਪਾਰਟੀ ਹੈ ਤੇ ਅਸੀਂ ਅਸੀਂ ਸਾਰੇ ਆਮ ਹੈਗੇ ਆ। ਮੇਰਾ ਮੈਂ ਤਾਂ ਸਿਰਫ ਜਿੰਦਾ ਜਾਗਦਾ ਐਗਜ਼ਾਮਪਲ ਹੈ ਜੀ।
ਜ਼ਿੰਮੇਵਾਰੀ ਸੌਂਪੀ ਗਈ, ਇਹਦੇ ਵਿੱਚ ਕੰਮ ਕੀ ਰਹੂਗਾ ਜਿਹੜਾ ਤੁਹਾਨੂੰ ਸੌਂਪੀ ਗਈ ਜ਼ਿੰਮੇਵਾਰੀ ਆਮ ਆਦਮੀ ਪਾਰਟੀ ਦੇ ਵੱਲੋਂ?
ਇਹ ਜੀ ਸੰਗਠਨ ਦੀ ਜ਼ਿੰਮੇਵਾਰੀ ਹੈ, ਪੂਰੇ ਸੰਗਠਨ ਨੂੰ ਸਿਰਜਣਾ ਜੀ, ਸੰਗਠਨ ਨੂੰ ਸੰਭਾਲਣਾ, ਸੰਗਠਨ ਨੂੰ ਵਧਾਉਣਾ। ਤੇ ਬੇਸਿਕ ਮੇਰੀ ਜ਼ਿੰਮੇਵਾਰੀ ਹੋਏਗੀ ਜੀ ਵੀ ਹਲਕਾ ਇੰਚਾਰਜ ਜੀ, ਜ਼ਿਲ੍ਹਾ ਪ੍ਰਧਾਨ ਜੀ ਨਾਲ ਲੱਗ ਕੇ, ਮੰਤਰੀ ਸਾਹਿਬ ਨਾਲ ਲੱਗ ਕੇ ਆਪਣੇ ਹਲਕੇ ਦੀ, ਪਠਾਨਕੋਟ ਹਲਕੇ ਦੀ ਮੈਂ ਗੱਲ ਕਰਾਂਗਾ, ਕਾਰਪੋਰੇਸ਼ਨ ਜੇ ਇਲੈਕਸ਼ਨ ਆ ਰਹੇ ਆ ਉਹ ਜਿਤਾਣੀ ਹੈ ਜੀ ਇਹੀ। ਤੇ ਦੂਸਰਾ ਕੰਮ ਦੋ ਹਜ਼ਾਰ ਸਤਾਈ ਦੇ ਵਿੱਚ ਪਾਰਟੀ ਦੀ ਝੋਲੀ ਦੇ ਵਿੱਚ ਪਠਾਨਕੋਟ ਦੀ ਸੀਟ ਆਈ ਜਿਤਾ ਕੇ ਪਾਣੀ ਹੈ।
ਪਹਿਲਾਂ ਤਾਂ ਸਟਾਰਟਿੰਗ 'ਚ ਇੱਕ ਗੱਲਬਾਤ ਕੀਤੀ ਜਾਏ, ਤੁਸੀਂ ਕਿਹਾ ਦੋ ਹਜ਼ਾਰ ਚੌਦਾਂ ਤੋਂ ਮੈਨੂੰ ਸ਼ੌਂਕ ਸੀਗਾ ਕਿ ਮੈਂ ਇਸ ਲਾਈਨ ਦੇ ਵਿੱਚ ਪੈਣਾ ਜਾਂ ਕੁਝ ਸੀਗਾ।
ਬਿਲਕੁਲ
ਬਾਈ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਆਉਂਦੀ ਹੈ, ਆਮ ਆਦਮੀ ਪਾਰਟੀ ਦੀ ਸਰਕਾਰ ਜਿਹੜੀ ਕਿਉਂ ਚੁਣੀ ਜਾਂਦੀ ਹੈ?
ਬਿਲਕੁਲ ਜੀ।
ਪਾਰਟੀਆਂ ਤਾਂ ਹੋਰ ਵੀ ਸੀਗੀਆਂ ਸੱਤਾ ਦੇ ਵਿੱਚ, ਚਾਹੇ ਕਾਂਗਰਸ ਦੀ ਗੱਲ ਕਰੀਏ, ਚਾਹੇ ਫਿਰ ਬੀਜੇਪੀ ਦੀ ਗੱਲ ਕਰੀਏ, ਕੁਝ ਹੋਰ ਵੀ ਤਾਂ ਸੀਗੀਆਂ, ਇਹੋ ਕਿਉਂ ਚੁਣੀ ਗਈ? ਕੀ ਖਾਸ ਜਿਹੜੀਆਂ ਖੂਬੀਆਂ ਜਿਹੜੀਆਂ ਆਮ ਆਦਮੀ ਪਾਰਟੀ ਦੇ ਵਿੱਚ ਲੱਗਦੀਆਂ ਨੇ?
ਇਹ ਤੇ ਸਰ, ਇਹ ਤੇ ਜੀ ਲੋਕਾਂ ਨੇ ਚੁਣੀ ਹੈ ਜੀ। ਮੈਂ ਤਾਂ ਦੋ ਹਜ਼ਾਰ ਚੌਦਾਂ ਤੋਂ ਇਸੇ ਪਾਰਟੀ 'ਚ ਲੱਗਿਆ ਸੀਗਾ। ਲੋਕਾਂ ਨੂੰ ਇੱਕ ਉਮੀਦ ਸੀਗੀ ਔਰ ਉਮੀਦ ਦੇ ਉੱਤੇ ਖੜੇ ਉਤਰੇ ਆ। ਸਭ ਤੋਂ ਪਹਿਲੇ ਜਿਹੜਾ ਸਾਡਾ ਵਾਅਦਾ ਸੀਗਾ ਤਿੰਨ ਸੌ ਯੂਨਿਟ ਫ੍ਰੀ ਬਿਜਲੀ ਦਾ, ਆਂਦੇ ਹੀ ਇਹੀ ਜੀ ਪੂਰਾ ਕੀਤਾ, ਠੀਕ ਹੈ। ਉਸ ਤੋਂ ਬਾਅਦ ਮੁਹੱਲਾ ਕਲੀਨਿਕਸ ਦਾ, ਠੀਕ ਹੈ, ਉਹ ਵੀ ਅਸੀਂ ਪੂਰਾ ਕੀਤਾ। ਸਕੂਲ ਆਫ ਐਮੀਨੈਂਸ ਦੀ ਗੱਲ ਕੀਤੀ ਸੀਗੀ, ਉਹ ਵੀ ਕੀਤਾ। ਜਿਹੜੀ ਚੀਜ਼ਾਂ ਅਸੀਂ ਨਹੀਂ ਵੀ ਬੋਲੀਆਂ ਸੀਗੀਆਂ ਉਹ ਵੀ ਕੀਤੀਆਂ ਜੀ। ਐਸ ਐਸ ਐਫ ਦੀ ਗੱਲ ਕਰ ਲਓ, ਸੜਕ ਸੁਰੱਖਿਆ ਫੋਰਸ, ਕਿੰਨੀ ਜਾਨਾਂ ਬਚੀਆਂ ਉਹਦੇ 'ਚ। ਯੁੱਧ ਨਸ਼ੇ ਵਿਰੁੱਧ ਕਿਸੇ ਨੇ ਸੋਚਿਆ ਹੀ ਨਹੀਂ ਸੀਗਾ ਜੀ ਕੋਈ ਪੰਜਾਬ ਦੇ ਵਿੱਚੋਂ ਕੋਈ ਸਰਕਾਰ ਉੱਠੇਗੀ ਤੇ ਆਪਣੀ ਹਿੱਸੇਦਾਰੀਆਂ ਛੱਡ ਕੇ ਯੁੱਧ ਕਰੇਗੀ ਨਸ਼ੇ ਦੇ ਵਿਰੁੱਧ, ਔਰ ਮਜੀਠੀਆ ਵਰਗੇ ਕਿੰਗ ਪਿੰਨ ਨੂੰ ਫੜਨਾ ਇੱਕ ਬੜੀ ਵੱਡੀ ਗੱਲ ਹੈ ਜੀ। ਉਸ ਤੋਂ ਬਾਅਦ ਸਾਰੇ ਜਿਹੜੀ ਦੂਸਰੀ ਪਾਰਟੀਆਂ ਦੇ ਸੁਪਰੀਮ ਲੀਡਰ ਹੈ, ਜਿਹੜੇ ਕੱਲ੍ਹ ਤੱਕ ਗਾਲਾਂ ਕੱਢਦੇ ਸੀਗੇ, ਉਹ ਉਹਦੀ ਸਪੋਰਟ 'ਚ ਆ ਗਏ। ਫਿਰ ਕੁਝ ਅਜੇ ਵੀ ਜਿਹੜੇ ਕਹਿੰਦੇ ਸੀ ਉਹ ਜੀ ਮੈਨੂੰ ਤਾਂ ਨਾਮ ਦਾ ਭੁਲੇਖਾ ਲੱਗ ਗਿਆ ਜੀ ਵੀ ਕਿਸੇ ਹੋਰ ਨੂੰ ਫੜ ਲਿਆ। ਸੋ ਇੱਥੋਂ ਮਾਨਸਿਕਤਾ ਪਤਾ ਚੱਲਦੀ ਹੈ, ਤਾਂ ਹੀ ਲੋਕਾਂ ਨੇ ਆਮ ਆਦਮੀ ਪਾਰਟੀ ਤੇ ਵਿਸ਼ਵਾਸ ਕੀਤਾ। ਇੱਥੋਂ ਇਹ ਵੀ ਪਤਾ ਚੱਲਿਆ ਵੀ ਇਹ ਦੋਨੋਂ ਮਿਲੇ ਜੇ।
ਆਮ ਆਦਮੀ ਪਾਰਟੀ ਦੇ ਵੱਲੋਂ ਜਿਹੜੀਆਂ ਵੱਡੀਆਂ ਜ਼ਿੰਮੇਵਾਰੀਆਂ ਸੌਂਪੀਆਂ ਗਈਆਂ, ਜਿਵੇਂ ਤੁਸੀਂ ਹੜ੍ਹਾਂ ਦੀ ਗੱਲ ਕੀਤੀ ਹੈ ਕਿ ਹੜ੍ਹਾਂ ਦੇ ਵਿੱਚ ਜਿਹੜੀ ਹੈ ਸਾਡੇ ਮੰਤਰੀ ਸਾਹਿਬ ਗਰਾਊਂਡ ਲੈਵਲ ਤੇ ਉਤਰਦੇ ਨੇ, ਪਿੰਡਾਂ ਦੇ ਵਿੱਚ ਜਾ ਕੇ ਕੰਮ ਕਰਦੇ ਨੇ।
ਬਿਲਕੁਲ
ਤੁਹਾਨੂੰ ਵੀ ਬਲਾਕ ਪ੍ਰਧਾਨ ਸੀਗੇ ਆਮ ਆਦਮੀ ਪਾਰਟੀ ਦੇ, ਤੁਸੀਂ ਤੁਸੀਂ ਵੀ ਵਿਚਰੇ ਹੋਣਾ ਪਿੰਡਾਂ ਵਿੱਚ ਜਾ ਕੇ।
ਬਿਲਕੁਲ ਜੀ, ਜਦੋਂ ਸਾਨੂੰ ਪਤਾ ਚੱਲਿਆ ਵੀ ਇੱਕਦਮ ਤੁਸੀਂ ਵਾਲਾ ਬੰਨ੍ਹ ਟੁੱਟ ਗਿਆ ਜੀ, ਤੇ ਬੰਨ੍ਹ ਬਣਾਉਣ ਦੀ ਜਿਹੜੀ ਡਿਊਟੀ ਹੈ ਉਹ ਪਾਰਟੀ ਵੱਲੋਂ ਇੱਕ ਔਨ ਕਾਲ ਆਈ ਵੀ ਜਿਹੜਾ ਜਿਹੜਾ ਵਰਕਰ ਹੈ ਜਲਦੀ ਤੋਂ ਜਲਦੀ ਹਰ ਇੱਕ ਬਲੋਕ ਇੰਚਾਰਜ, ਹਰ ਇੱਕ ਹਲਕਾ ਇੰਚਾਰਜ ਦੀ ਡਿਊਟੀ ਲਾਈ ਵੀ ਵੱਧ ਤੋਂ ਵੱਧ ਜਲਦੀ ਤੋਂ ਜਲਦੀ ਪੁੱਜੋ। ਠੀਕ ਹੈ ਜੀ, ਤੇ ਅਸੀਂ ਉੱਥੇ ਜਾ ਕੇ ਸੇਵਾ ਕੀਤੀ। ਉਸ ਤੋਂ ਇਲਾਵਾ ਹੀ ਸਾਡੀ ਪਾਰਟੀ ਨੇ ਡਿਊਟੀ ਲਾਈ ਵੀ ਪਿੰਡਾਂ ਦੇ ਵਿੱਚ ਜਾਓ ਤੇ ਪਿੰਡਾਂ ਦੇ ਵਿੱਚ ਹਾਲਾਤ ਜਾਣੋ, ਲੋਕਾਂ ਨੂੰ ਕੀ ਚਾਹੀਦਾ, ਕਿਸ ਚੀਜ਼ ਦੀ ਲੋੜ ਹੈ। ਕਿਉਂਕਿ ਇੱਦਾਂ ਵੀ ਹੋਇਆ ਕਰਦਾ ਸੀ ਕਈ ਵਾਰੀ ਕਿਸੇ ਪਿੰਡ 'ਚ ਰਾਸ਼ਨ ਦੀ ਲੋੜ ਸੀ, ਕਿਸੇ ਪਿੰਡ 'ਚ ਚਾਰੇ ਦੀ ਲੋੜ ਸੀ, ਕਿਸੇ ਪਿੰਡ 'ਚ ਰਾਸ਼ਨ ਚਾਰੇ ਦੀ ਲੋੜ ਨਹੀਂ ਪਰ ਤਰਪਾਲਾਂ ਦੀ ਲੋੜ ਸੀਗੀ। ਸੋ ਸਾਰੀ ਚੀਜ਼ਾਂ ਅਸੀਂ ਹਰ ਇੱਕ ਪਿੰਡ 'ਚ ਗਏ ਆ ਜੀ। ਬੇੜੀ ਤੇ ਬਹਿ ਕੇ ਵੀ ਸਾਡੇ ਵਰਕਰ ਗਏ ਆ ਜਿਹੜੇ ਪਾਰ ਸੀਗੇ ਉਸ ਦਰਿਆ ਤੋਂ, ਉੱਥੇ ਤੱਕ ਵੀ ਪੁੱਜੇ ਆ। ਨਾਲ ਦੇ ਨਾਲ ਤੇ ਮੈਂ ਤੁਹਾਡੀ ਤੁਹਾਡੀ ਪੂਰੀ ਐਮ ਐਚ ਵਨ ਪੰਜਾਬ ਦੀ ਟੀਮ ਦਾ, M H Punjab team ਦਾ ਮੈਂ ਤੁਹਾਡਾ ਧੰਨਵਾਦੀ ਹਾਂ ਵੀ ਤੁਸੀਂ ਵੀ ਆਪਣੇ ਜਿਹੜੀ ਪੱਤਰਕਾਰਿਤਾ ਪੂਰਾ ਆਪਣਾ ਦੱਸਿਆ ਉੱਥੇ, ਔਰ ਤੁਸੀਂ ਇੱਕ ਇਕਲੌਤਾ ਚੈਨਲ ਸੀਗੇ ਜਿਨੇ ਕਿ ਪੂਰੇ ਹੜ੍ਹ ਦੇ ਦਿਨਾਂ ਵਿੱਚ ਆਪਣੀ ਜਾਨ ਜਾਨ ਦੀ ਪਰਵਾਹ ਨਾ ਕਰਦੇ ਹੋਏ ਪਾਣੀ ਦੇ ਵਿੱਚ ਖੜ੍ਹ ਕੇ, ਤੇ ਮੈਨੂੰ ਇੱਦਾਂ ਵੀ ਪਤਾ ਚੱਲਿਆ ਵੀ ਤੁਹਾਡੇ ਜਿਹੜੇ ਕਈ ਰਿਪੋਰਟਰ ਸੀਗੇ ਉਹਨਾਂ ਦੇ ਪੈਰ 'ਚ ਵੀ ਲੱਗ ਗਈ, ਕਈ ਕੁਝ ਹੋਇਆ, ਪਰ ਤੁਸੀਂ ਤਾਂ ਹੀ ਨਿਰਪੱਖਤਾ ਨਾਲ ਤੇ ਸੱਚਾਈ ਚੀਜ਼ ਤੁਸੀਂ ਸਰਕਾਰ ਦੇ ਅੱਗੇ ਵੀ ਰੱਖੀ ਤੇ ਲੋਕਾਂ ਅੱਗੇ ਵੀ ਰੱਖੀ।
M H Punjab. ਤੁਸੀਂ ਆਫ ਕੈਮਰਾ ਸੀ ਗੱਲਬਾਤ ਕੀਤੀ ਕਿ ਸਾਡੀ ਪਾਰਟੀ ਵੱਲੋਂ ਡਿਊਟੀਆਂ ਲਗਾਈ ਗਈਆਂ ਤੇ ਯੈਲੋ ਸ਼ਰਟ ਜਿਹੜੀ ਬੜੀ ਮਸ਼ਹੂਰ ਹੋਈ, ਉਹ ਯੈਲੋ ਸ਼ਰਟ ਦਾ ਕੀ ਰਾਜ਼ ਸੀ, ਕੀ ਲਿਖਿਆ ਹੋਇਆ ਸੀਗਾ ਉੱਤੇ?
ਬਿਲਕੁਲ ਜੀ, ਉਹ ਜੀ ਯੂਥ ਕਲੱਬਾਂ ਦੀ ਸੀਗੀ ਜਿਹੜੇ ਕਿ ਪਾਰਟੀ ਵੱਲੋਂ ਨਿਯੁਕਤ ਨਿਯੁਕਤ ਕੀਤੇ ਗਏ ਸੀਗੇ। ਹਰ ਇੱਕ ਪਿੰਡ ਦਾ ਯੂਥ ਕਲੱਬ, ਯੂਥ ਦੇ ਵਰਕਰ ਸੀਗੇ, ਤਾਂ ਵੀ ਤੁਹਾਨੂੰ ਪਤਾ ਹੋਏਗਾ ਵੀ ਉਹ ਤੁਸੀਂ ਦੇ ਉੱਤੇ ਸਾਰੇ ਪੀਲੀ ਕਮੀਜ਼ਾਂ ਵਾਲੇ ਲੱਭਦੇ ਸੀਗੇ। ਸੋ ਇਹ ਪਾਰਟੀ ਦੀ ਡਿਊਟੀ ਸੀਗੀ, ਤਾਂ ਹੀ ਉਹ ਉੱਥੇ ਪੁੱਜੇ। ਪਿੰਡਾਂ ਦੇ ਲੋਕਾਂ ਨੇ ਤੇ ਮਦਦ ਕੀਤੀ ਕੀਤੀ ਤੇ ਲੋਕਲ ਹੈ ਉਹਨਾਂ ਨੇ ਤੇ ਕੀਤੀ ਕੀਤੀ, ਪਰ ਸਾਡੀ ਪਾਰਟੀ ਤੇ ਬਾਹਰੋਂ ਲੁਧਿਆਣੇੋਂ, ਪਟਿਆਲੇੋਂ, ਜਲੰਧਰੋਂ ਵੱਖਰੇ ਵੱਖਰੇ ਹਲਕੇ ਇੰਚਾਰਜਾਂ ਦੀ, ਮੰਤਰੀਆਂ ਦੀ ਡਿਊਟੀ ਲੱਗੀ ਵੀ ਰਾਹਤ ਸਮੱਗਰੀ ਤੇ ਲੇਬਰ ਆਪਣੇ ਆਪ ਆ ਕੇ ਪੁੱਜੋ ਉੱਥੇ ਤੇ ਉੱਥੇ ਸੇਵਾ ਦਾ ਸੇਵਾ ਕਰੋ।
ਤੁਸੀਂ ਜਿਵੇਂ ਪਹਿਲਾਂ ਗੱਲ ਕੀਤੀ ਕਿ ਹੋਰਾਂ ਪਾਰਟੀ ਜਿਹੜੇ ਲੱਭਦੇ ਨਹੀਂ ਹੈਗੇ ਜਾਂ ਕੁਛ ਨਹੀਂ, ਉੱਥੇ ਆਮ ਆਦਮੀ ਪਾਰਟੀ ਦਾ ਕੱਲਾ ਕੱਲਾ ਵਰਕਰ ਜਾ ਕੇ ਉੱਥੇ ਕੰਮ ਕੀਤਾ। ਅਸੀਂ ਲੋਕਾਂ ਦੇ ਵਿੱਚ ਵਿਚਰਦੇ ਸੀਗੇ, ਉੱਥੇ ਕਵਰੇਜ ਕਰਦੇ ਸੀ। ਕੁਝ ਆਮ ਆਦਮੀ ਪਾਰਟੀ ਦੇ ਇਵੇਂ ਦੇ ਆਗੂ ਮਿਲੇ ਜਿਨ੍ਹਾਂ ਨੇ ਖੁਦ ਇੰਨੀ ਗੱਲ ਬੋਲੀ ਹੈ ਕਿ ਜਿਹੜੇ ਤੁਸੀਂ ਤੇ ਕੰਮ ਕਰਦੇ ਪਏ ਨੇ ਉਹ ਸਿਰਫ ਸੈਲਫੀਆਂ ਖਿਚਵਾਉਣ ਦੇ ਲਈ ਆਉਂਦੇ ਪਏ, ਸਿਰਫ ਫੋਟੋਆਂ ਖਿਚਵਾ ਕੇ ਜਾਂਦੇ ਪਏ ਨੇ। ਚਾਹੇ ਉਹ ਆਮ ਆਦਮੀ ਪਾਰਟੀ ਦੇ ਵਰਕਰਾਂ ਦੀ ਗੱਲਬਾਤ ਕੀਤੀ ਜਾਏ, ਉਹਨਾਂ ਨੂੰ ਕਿਵੇਂ ਵੇਖਦੇ ਤੁਸੀਂ?
ਦੇਖੋ ਜੀ, ਇਹ ਇਹ ਵਾਲੀ ਜਿਹੜੀ ਗੱਲ ਹੈਗੀ ਹੈ ਮੈਂ ਇਹਨੂੰ ਨਹੀਂ ਮੰਨਦਾ, ਕਿਉਂਕਿ ਮਿੱਟੀ ਨਾਲ ਮਿੱਟੀ ਸਾਡੇ ਮੰਤਰੀ ਸਾਹਿਬ ਵੀ ਹੋਏ ਸੀ। ਜਦੋਂ ਸਾਡਾ ਮੰਤਰੀ ਮਿੱਟੀ ਨਾਲ ਮਿੱਟੀ ਹੋ ਗਿਆ ਤੇ ਅਸੀਂ ਤੇ ਵਰਕਰ ਸਾਨੂੰ ਤੇ ਹੋਣਾ ਹੀ ਪੈਣਾ ਜੀ। ਨਾਲੇ ਸਾਡੀ ਪਾਰਟੀ ਦੀ ਡਿਊਟੀ ਲਾਈ ਸੀਗੀ, ਇੱਦਾਂ ਦੀ ਕੋਈ ਗੱਲ ਨਹੀਂ ਹੈ। ਸੈਲਫੀਆਂ ਨਾਲ ਸੈਲਫੀਆਂ ਤੇ ਅਸੀਂ ਸਰ ਖਿੱਚੀਆਂ ਹੀ ਨਹੀਂ, ਨਾ ਹੀ ਸਾਡੀ ਫੋਟੋਆਂ ਆਈਆਂ। ਅਸੀਂ ਤਾਂ ਅਸੀਂ ਕੰਮ ਕੀਤਾ। ਨਾਲੇ ਆਮ ਆਦਮੀ ਪਾਰਟੀ ਜਿਹੜੀ ਬੋਤਲ ਬਹੁਤੇ ਦੇ ਸੋਸ਼ਲ ਵਰਕਰ ਹੈਗੇ ਆ, ਤੇ ਉਹ ਵੈਸੇ ਹੀ ਇਹ ਕੰਮਾਂ 'ਚ ਬਹੁਤੇ ਅੱਗੇ ਹੋ ਜਾਂਦੇ ਆ, ਉਹਨਾਂ ਨੂੰ ਤਾਂ ਇੱਕ ਮੈਸੇਜ ਚਾਹੀਦਾ ਤੇ ਨਾਲ ਹੀ ਉਹ ਪੁੱਜ ਜਾਂਦੇ ਆ ਜੀ।
ਯੂਥ ਤੋਂ ਤੁਸੀਂ ਤੁਸੀਂ ਹੀ, ਕਿਉਂਕਿ ਹੋਰ ਜੇਕਰ ਗੱਲਬਾਤ ਕੀਤੀ ਜਾਵੇ ਆਮ ਆਦਮੀ ਪਾਰਟੀ ਦੇ ਕੁਝ ਹੋਰ ਸੀਨੀਅਰ ਵੀ ਲੀਡਰ ਸੀਗੇ, ਹੋਰ ਵੀ ਸੀਨੀਅਰ ਸੀਗੇ ਹਨਾ, ਤੇ ਤੁਹਾਨੂੰ ਹੀ ਕਿਉਂ ਚੁਣਿਆ ਗਿਆ ਕੰਮ ਬਾਰੇ ਪਾਰਟੀ ਦੇ ਵੱਲੋਂ?
ਹਾਂਜੀ ਜਿਹੜਾ ਸੰਗਠਨ ਇੰਚਾਰਜ ਦੀ ਡਿਊਟੀ ਦਿੱਤੀ ਗਈ ਹੈ, ਇਹ ਪਾਰਟੀ ਨੇ ਕੋਈ ਦੇਖਿਆ ਹੋਣਾ ਜੀ ਮੇਰੇ 'ਚ, ਜਾਂ ਫਿਰ ਅੱਜ ਤੋਂ ਦੋ ਹਜ਼ਾਰ ਚੌਦਾਂ ਦੀ ਗੱਲ ਕਰੀਏ ਤੇ ਉਦੋਂ ਮੈਂ ਜੁਆਇਨ ਕੀਤੀ ਸੀਗੀ ਪਾਰਟੀ, ਤੇ ਕੱਲ ਮੈਨੂੰ ਕਈਆਂ ਦੇ ਫੋਨ ਆਇਆ, ਕਹਿੰਦੇ ਸਾਰਥਕ ਯਾਰ ਤੂੰ ਤੇ ਉਦੋਂ ਪਾਰਟੀ ਜੁਆਇਨ ਕੀਤੀ ਸੀਗੀ ਵੀ ਜਦੋਂ ਤੇਰੀ ਦਾੜੀ ਵੀ ਨਹੀਂ ਆਈ ਸੀ, ਮੁੱਛ ਵੀ ਨਹੀਂ ਆਈ ਸੀਗੀ, ਤੇ ਅੱਜ ਨੂੰ ਖੁਸ਼ੀ ਹੋਈ ਹੈ ਵੀ ਪਾਰਟੀ ਨੇ ਤੇਰਾ ਪੂਰਾ ਮੁੱਲ ਮੋੜਿਆ।
ਹੂੰ
ਤੇ ਮੈਂ ਪਾਰਟੀ ਦਾ ਜੀ ਤਹਿ ਦਿਲੋਂ, ਮਤਲਬ ਵੀ ਪੂਰੀ ਦਿਲ ਦੀ ਗਹਿਰਾਈਆਂ ਤੋਂ ਧੰਨਵਾਦੀ ਹਾਂ। ਤੇ ਮੈਂ ਪਾਰਟੀ ਨੂੰ ਇਹੀ ਕਹਾਂਗਾ ਵੀ ਜਿਹੜੀ ਤੁਸੀਂ ਮੈਨੂੰ ਸਭ ਤੋਂ ਯੰਗੈਸਟ ਸੰਗਠਨ ਇੰਚਾਰਜ ਹਾਂ ਮੈਂ ਪੰਜਾਬ 'ਚ ਜੀ, ਤੇ ਜਿਹੜੀ ਮੈਨੂੰ ਡਿਊਟੀ ਦਿੱਤੀ ਹੈ ਮੈਂ ਤਨਦੇਹੀ ਨਾਲ ਨਿਭਾਵਾਂਗਾ। ਤੇ ਮੈਂ ਕਮਿਟਮੈਂਟ ਕਰਦਾ ਵਾਂ ਪਾਰਟੀ ਨੂੰ ਵੀ ਮੈਂ ਪੂਰਾ ਜ਼ੋਰ ਲਾ ਦਾਂਗਾ ਵੀ ਦੋ ਹਜ਼ਾਰ ਸਤਾਈ ਦੇ ਵਿੱਚ ਤੇ ਕਾਰਪੋਰੇਸ਼ਨ ਸਭ ਤੋਂ ਪਹਿਲੇ ਆਪਣਾ ਮੇਅਰ ਬਣਾਈਏ ਪਠਾਨਕੋਟ 'ਚ, ਤੇ ਦੂਸਰਾ ਸਤਾਈ ਦੇ ਵਿੱਚ ਪਾਰਟੀ ਦੀ ਝੋਲੀ ਦੇ ਵਿੱਚ ਪਠਾਨਕੋਟ ਦੀ ਸੀਟ ਜਿਤਾ ਕੇ ਪਾਈਏ।
ਯੂਥ ਤੋਂ ਤੁਸੀਂ ਜਿਵੇਂ ਗੱਲ ਕੀਤੀ ਵੀ ਤਿੰਨ ਸੌ ਯੂਨਿਟ ਮਾਫ ਦੀ ਗੱਲ ਕਰੀਏ ਜਾਂ ਫਿਰ ਯੁੱਧ ਨਸ਼ੇ ਵਿਰੁੱਧ ਦੀ ਗੱਲਬਾਤ ਕਰੀਏ, ਤੁਸੀਂ ਯੂਥ ਸੀਗੇ, ਵਿਚਰੇ ਲੋਕਾਂ ਦੇ ਵਿੱਚ ਜਿਹੜੀਆਂ ਪਬਲਿਕ ਮੀਟਿੰਗਾਂ ਹੋਈਆਂ, ਕੁਝ ਅਜਿਹੇ ਪੇਰੈਂਟਸ ਮਿਲੇ ਜਿਨ੍ਹਾਂ ਦੇ ਪੁੱਤ ਜਿਹੜੇ ਸੀਗੇ ਨਸ਼ੇ ਦੇ ਵਿੱਚ ਲੱਗੇ ਹੋਏ ਸੀਗੇ, ਉਹਨਾਂ ਦੇ ਨਸ਼ੇ ਜਿਹੜੇ ਛੁਡਵਾਏ ਹੋਣ, ਕੁਛ ਐਵੇਂ ਕਰਕੇ ਮਿਲਿਆ ਸੀਗਾ?
ਹਾਂਜੀ, ਬਿਲਕੁਲ ਜੀ, ਬਥੇਰੇ ਹਰ ਇੱਕ ਹਰ ਇੱਕ ਮੀਟਿੰਗ ਦੇ ਵਿੱਚ ਅਸੀਂ ਜਦੋਂ ਜਾਂਦੇ ਸੀਗੇ ਤੇ ਕਈ ਮਾਵਾਂ ਰੋਂਦੀਆਂ ਸੀਗੀਆਂ, ਕਈ ਸਾਨੂੰ ਯੂਥ ਆਉਂਦਾ ਸੀਗਾ। ਇੱਕ ਆਹ ਮੇਰੇ ਕੋਲ ਵੀਡੀਓ ਵੀ ਪਈ ਆ, ਸਾਡੇ ਉਣਤਾਲੀ ਨੰਬਰ ਜਿਹੜਾ ਵਾਰਡ ਹੈਗਾ ਉੱਥੇ ਆਪਾਂ ਮੀਟਿੰਗ ਰਖਾਈ ਸੀ ਯੁੱਧ ਨਸ਼ੇ ਵਿਰੁੱਧ ਦੀ। ਉੱਥੇ ਆਪਣੇ ਆਪ ਮੁੰਡਾ ਅੱਗੇ ਆਇਆ ਤੇ ਉਹਨੇ ਬੋਲਿਆ ਜੀ ਮੈਂ ਪਹਿਲੇ ਨਸ਼ਾ ਕਰਦਾ ਸੀਗਾ, ਪਰ ਹੁਣ ਜਦੋਂ ਦੀ ਇਹ ਸਕੀਮ ਚੱਲੀ ਹੈ, ਇਹ ਲਹਿਰ ਚੱਲੀ ਹੈ, ਤੇ ਮੈਨੂੰ ਵੀ ਥੋੜ੍ਹੀ ਜਾਗਰੂਕਤਾ ਆਈ ਹੈ ਤੇ ਮੈਂ ਨਸ਼ਾ ਆਪਣਾ ਛੱਡਿਆ ਜੀ, ਤੇ ਹੁਣ ਮੈਂ ਜਿੰਮ ਜੁਆਇਨ ਕਰਦਾ। ਉਹਦਾ ਕੋਚ ਵੀ ਨਾਲ ਆਇਆ ਦਾ ਸੀ, ਉਹਨੇ ਕੋਚ ਦਾ ਵੀ ਧੰਨਵਾਦ ਕੀਤਾ ਵੀ ਮੈਨੂੰ ਇਹ ਸਾਰੀ ਜਦੋਂ ਮੁਹਿੰਮ ਚੱਲੀ ਹੈ, ਪੋਜ਼ੀਟਿਵਿਟੀ ਦੀ ਗੱਲ ਹੈ ਨਾ ਜੀ, ਨਹੀਂ ਤਾਂ ਪਹਿਲੇ ਆ ਕੋਈ ਗੱਲ ਹੀ ਨਹੀਂ ਕਰਦਾ ਸੀਗਾ ਨਸ਼ੇ ਦੀ, ਸਾਰੇ ਕਹਿੰਦੇ ਨਸ਼ਾ ਤਾਂ ਹੈ ਹੀ ਨਹੀਂ ਜੀ, ਠੀਕ ਹੈ, ਪਰ ਅਸੀਂ ਕਹਿੰਦੇ ਨਹੀਂ ਨਸ਼ਾ ਸੀਗਾ, ਅਸੀਂ ਖਤਮ ਨਹੀਂ ਕਰ ਪਏ, ਪਰ ਅਸੀਂ ਇਸ ਲੈਵਲ ਤੱਕ ਘਟਾਤਾ ਵੀ ਲੋਕੀ ਹੁਣ ਨਸ਼ੇ ਤੋਂ ਦੂਰ ਭੱਜ ਰਹੇ ਆ।
ਹੂੰ ਰੰਗਲਾ ਪੰਜਾਬ ਬਣਾਉਣ ਦੀਆਂ ਗੱਲਾਂ ਕੀਤੀਆਂ ਜਾਂਦੀਆਂ ਸੀਐਮ ਸਾਹਿਬ ਦੇ ਵੱਲੋਂ, ਲੱਗਦਾ ਕਿ ਰੰਗਲਾ ਪੰਜਾਬ ਜਿਹੜਾ ਬਹੁਤ ਜਲਦ ਬਣਾਇਆ ਜਾਏਗਾ, ਕਿਉਂਕਿ ਨਸ਼ਾ ਮੁਕਤ ਪੰਜਾਬ ਦੀ ਗੱਲ ਜਿਹੜੀ ਕੀਤੀ ਜਾਂਦੀ ਹੈ?
ਬਿਲਕੁਲ ਜੀ, ਰੰਗਲਾ ਪੰਜਾਬ ਆਪਣੇ ਆਪ ਬਣ ਜਾਣਾ ਜੀ। ਦੇਖੋ, ਸਕੂਲ ਆਫ ਐਮੀਨੈਂਸ ਸਭ ਤੋਂ ਬੇਸਿਕ ਚੀਜ਼ ਕੀ ਹੈ? ਹੈਲਥ ਤੇ ਐਜੂਕੇਸ਼ਨ, ਠੀਕ ਹੈ। ਗਰੀਬਾਂ ਦੇ ਬੱਚੇ ਪੱਚੀ ਪੱਚੀ ਤੀਹ ਤੀਹ ਹਜ਼ਾਰ ਫੀਸਾਂ ਨਹੀਂ ਦੇ ਸਕਦੇ, ਜੇ ਉਹ I S I P S ਬਣਨਗੇ ਉਹ ਸਕੂਲ ਆਫ ਐਮੀਨੈਂਸ 'ਚ ਹੀ ਬਣ ਸਕਦੇ ਆ, ਜਿੱਥੇ ਵਧੀਆ ਫੈਸਿਲਿਟੀਆਂ ਮਿਲਣ। ਉਸ ਤੋਂ ਬਾਅਦ ਹੈਲਥ ਹੁੰਦੀ ਹੈ ਜੀ। ਜਦੋਂ ਕਿਤੇ ਇੱਕ ਵਾਰੀ ਬੰਦਾ ਥੱਲੇ ਵੀ ਡਿੱਗ ਜਾਏ ਨਾ ਤੇ ਉਹਨੂੰ ਘਬਰਾਹਟ ਹੋ ਜਾਂਦੀ ਹੈ ਵੀ ਮੈਂ ਹੁਣ ਪੈਸੇ ਕਿੱਥੋਂ ਦਊਂਗਾ। ਮੁਹੱਲਾ ਕਲੀਨਿਕ ਬਣੇ ਕਰਦੇ ਆ ਹਰ ਇੱਕ ਮੁਹੱਲੇ ਦੇ ਵਿੱਚ, ਟੈਸਟ ਫ੍ਰੀ ਆ ਉੱਥੇ, ਸਰਕਾਰੀ ਹਸਪਤਾਲਾਂ ਦੀ ਵੀ ਫੈਸਿਲਿਟੀਆਂ ਹੋਰ ਡੇ ਬਾਏ ਡੇ ਇੰਪਰੂਵ ਹੋ ਰਹੀਆਂ। ਸੋ ਇਹ ਸਾਰੀ ਚੀਜ਼ਾਂ, ਇਹੀ ਚੀਜ਼ਾਂ ਰੰਗਲਾ ਪੰਜਾਬ ਹੈ। ਬਿਜਲੀ ਦੇ ਬਿੱਲ ਆ ਦੇਖੋ, ਮੈਂ ਮੈਂ ਦੱਸਣਾ ਚਾਹੁੰਦਾ ਵੀ ਘੱਟੋ ਘੱਟ ਹਰ ਇੱਕ ਪੰਜਾਬੀ ਪਰਿਵਾਰ ਦਾ ਪੰਦਰਾਂ ਤੋਂ ਵੀਹ ਹਜ਼ਾਰ ਰੁਪਇਆ ਸਾਲ ਦਾ ਬਚੇ ਕਰਦਾ, ਉਹੀ ਉਹੀ ਆਪਣੇ ਬੱਚੇ ਦੀ ਡਿਵੈਲਪਮੈਂਟ ਵਾਸਤੇ ਉਹ ਲਾਏਗਾ। ਇਹੀ ਰੰਗਲਾ ਪੰਜਾਬ ਹੈ ਜੀ।
ਅ- ਅਕਸਰ ਦੇਖਿਆ ਜਾਂਦਾ ਸਾਰਥਕ ਸਰ ਕਿ ਜਿਹੜੇ ਰਾਜਨੀਤੀ ਦੇ ਵਿੱਚ ਪੈਂਦੇ ਨੇ ਤੇ ਫੈਮਲੀਆਂ ਵੱਲੋਂ ਅਕਸਰ ਜਿਹੜੇ ਰੱਖੇ ਜਾਂਦੇ ਨੇ, ਪੱਖ ਰੱਖੇ ਜਾਂਦੇ ਨੇ ਕਿ ਉਹ ਆਪਣੀ ਫੈਮਲੀਜ਼ ਨੂੰ ਟਾਈਮ ਨਹੀਂ ਦੇ ਪਾਉਂਦੇ, ਕੁਝ ਐਵੇਂ ਦਾ ਹੁੰਦਾ ਕਿ ਫੈਮਿਲੀ?
ਇਹ ਗੱਲ ਤੇ ਬਿਲਕੁਲ ਸੱਚੀ ਹੈ ਜੀ।
ਇਹ ਗੱਲ ਬਿਲਕੁਲ ਸੱਚੀ ਹੈ।
ਕਿਉਂਕਿ ਪਬਲਿਕ ਦੇ ਵਿੱਚ ਚੌਵੀ ਘੰਟੇ ਰਹਿਣਾ ਤਾਂ ਫੈਮਿਲੀ ਜਿਹੜੀ ਹੈ ਇੱਕ ਸਾਈਡ ਹੋ ਜਾਂਦੀ ਹੈ।
ਕਿਤੇ ਨਾ ਕਿਤੇ ਜੀ ਫੈਮਿਲੀ ਦਾ ਬੜਾ ਸਭ ਤੋਂ ਵੱਡਾ ਸੈਕਰੀਫਾਈਸ ਮੈਂ ਕਹਿੰਦਾ ਜੀ ਫੈਮਿਲੀ ਦਾ ਹੈਗਾ, ਜਿਨ੍ਹਾਂ ਦੀ ਬਦੌਲਤ ਹੀ ਅਸੀਂ ਪਾਰਟੀ ਦੇ ਵਿੱਚ ਆਏ ਹਾਂ। ਕਈ ਵਾਰੀ ਉਹ ਖਿੱਚਦੇ ਵੀ ਹੈਗੇ ਆ, ਪਰ ਉਹਨਾਂ ਨੂੰ ਪਤਾ ਵੀ ਸਾਡਾ ਮੁੰਡਾ ਨਸ਼ਿਆਂ ਦੇ ਵਿੱਚ ਨਹੀਂ ਹੈ ਨਾ, ਸਮਾਜ ਸੇਵਾ ਦੇ ਵਿੱਚ ਹੀ ਹੈ, ਲੋਕਾਂ ਦੀ ਭਲਾਈ ਕਰੇ ਕਰਦਾ, ਲੋਕਾਂ ਦੇ ਕੰਮ ਕਰਾਏ ਕਰਦਾ। ਸੋ ਉੱਥੇ ਆ ਕੇ ਸਾਡੀ ਫੈਮਿਲੀ ਦਾ ਸਭ ਤੋਂ ਵੱਡਾ ਸੈਕਰੀਫਾਈਸ ਹੁੰਦਾ ਵੀ ਕਈ ਵਾਰੀ ਜਦੋਂ ਸਾਡੀ ਪਾਰਟੀ ਨੂੰ ਸਭ ਤੋਂ ਜ਼ਿਆਦਾ ਲੋੜ ਹੁੰਦੀ ਹੈ, ਉਦੋਂ ਹੀ ਸਾਡੀ ਕਿਤੇ ਪਾਰਟੀ ਨੂੰ ਵੀ ਲੋੜ ਹੁੰਦੀ ਹੈ। ਮੈਂ ਤੁਹਾਨੂੰ ਇੱਕ ਐਗਜ਼ਾਮਪਲ ਦਿੰਦਾ ਜੀ, ਦੋ ਹਜ਼ਾਰ ਚੌਵੀ ਦਾ ਜਿਸ ਦਿਨ VOTING ਸੀਗੀ ਤੇ ਇਹ ਸਾਰੇ ਮੈਂ ਬਲੋਕ ਇੰਚਾਰਜ ਸੀਗਾ ਤੇ ਮੇਰੇ ਕੋਲ ਸਾਰੇ ਬੂਥ ਸੀਗੇ, ਤੇ ਜਦੋਂ ਆਪਾਂ ਰਾਤੀ ਵਾਲੇ ਸਾਰੇ ਮੀਟਿੰਗਾਂ ਕਰੇ ਕਰਦੇ ਸੀਗੇ ਤੇ ਮੇਰੇ ਮਦਰ ਜੀ ਬਾਥਰੂਮ 'ਚ ਥੱਲੇ ਡਿੱਗ ਗਏ ਤੇ ਉਹਨਾਂ ਦੀ ਬਾਂਹ ਟੁੱਟ ਗਈ, ਤੇ ਅਗਲੇ ਦਿਨ ਮੈਨੂੰ ਜਾਣਾ ਚਾਹੀਦਾ ਸੀ ਉਹਨਾਂ ਨੂੰ ਪਲਸਤਰ ਲਵਾਉਣ, ਪਰ ਮੇਰੀ ਜ਼ਿੰਮੇਵਾਰੀ ਸੀਗੀ ਬੂਥਾਂ ਦੇ ਉੱਤੇ। ਮੈਂ ਸਭ ਤੋਂ ਪਹਿਲੇ ਜੀ ਬੂਥਾਂ ਦੇ ਉੱਤੇ ਜ਼ਿੰਮੇਵਾਰੀ ਨਿਭਾਈ। ਸ਼ਾਮੀ ਛੇ ਵਜੇ ਜਦੋਂ VOTING ਖਤਮ ਹੋਈ, ਜਿਹੜੇ ਫਾਰਮ ਜਮ੍ਹਾਂ ਕਰਵਾਉਣੇ ਹੁੰਦੇ ਮੈਂ ਫਾਰਮ ਜਮ੍ਹਾਂ ਕਰਵਾਏ ਤੇ ਉਸ ਤੋਂ ਅਗਲੇ ਦਿਨ ਮੈਂ ਜਾ ਕੇ ਪਲਸਤਰ ਲਵਾਇਆ ਆਪਣੀ ਮਾਤਾ ਦਾ। ਸੋ ਇਹ ਚੀਜ਼ਾਂ ਬਹੁਤ ਵੱਡੇ ਸੈਕਰੀਫਾਈਸ ਆ ਜੀ, ਜਿਹੜੀ ਪਾਰਟੀ ਦੇਖਦੀ ਹੈ ਤੇ ਤਾਂ ਹੀ ਪਾਰਟੀ ਨੇ ਛੋਟੀ ਉਮਰ ਦੇ ਵਿੱਚ ਮੈਨੂੰ ਇਹ ਜ਼ਿੰਮੇਵਾਰੀ ਦਿੱਤੀ ਹੈ।
ਰਾਜਨੀਤੀ ਵਿੱਚ ਪਈਏ ਤਾਂ ਸੱਜਣ ਤਾਂ ਘੱਟ ਬਣਦੇ, ਦੁਸ਼ਮਣ ਬਹੁਤ ਖੜੇ ਹੁੰਦੇ। ਜਿਵੇਂ ਮੈਂ ਪਹਿਲਾਂ ਕਿਹਾ ਕਿ ਸਪੋਰਟ ਦੇ ਵਿੱਚ ਬਹੁਤ ਘੱਟ ਹੁੰਦੇ ਨੇ, ਹੈਨਾ, ਤੇ ਜੇਕਰ ਵਿਰੋਧ ਦੇ ਵਿੱਚ ਬਹੁਤ ਘੱਟ ਹੁੰਦੇ ਨੇ, ਸੌਰੀ ਮਾਫ ਕਰਨਾ, ਸਪੋਰਟ ਦੇ ਵਿੱਚ ਬਹੁਤ ਘੱਟ ਹੁੰਦੇ ਨੇ ਤੇ ਵਿਰੋਧ ਦੇ ਵਿੱਚ ਬਹੁਤ ਜ਼ਿਆਦਾ ਹੁੰਦੇ ਨੇ। ਇਵੇਂ ਦਾ ਕੁਝ ਸੀਗਾ ਕਿਉਂਕਿ ਰਾਜਨੀਤੀ ਵਿੱਚ ਪਵੇ ਕੁਝ ਵਿਰੋਧੀ ਕਰ ਜਿਹੜੇ ਆ ਉਹ ਉਤਰੇ ਹੋਣ।
ਕੋਈ ਗੱਲ ਨਹੀਂ ਜੀ, ਜਿਹੜੇ ਵਿਰੋਧੀ ਹੈ ਤੇ ਵਿਰੋਧੀ ਰਹਿਣ, ਕੋਈ ਚੱਕਰ ਨਹੀਂ ਹੈ, ਬਟ ਮੇਰੇ ਸਾਰਿਆਂ ਨਾਲ ਹੀ ਪਿਆਰ ਹੈ ਜੀ। ਮੈਂ ਕਦੀ ਕਿਸੇ ਨਾਲ ਕੋਈ ਧੱਕਾ ਨਹੀਂ ਕੀਤਾ, ਕੋਈ ਗਲਤ ਕੰਮ ਨਹੀਂ ਕੀਤਾ, ਨਾ ਮੈਂ ਕਿਸੇ ਦਾ ਕੋਈ ਨੁਕਸਾਨ ਕੀਤਾ, ਕੋਈ ਨਿੱਜੀ ਜਾਂ ਬਿਜ਼ਨਸ 'ਚ ਜਾਂ ਕਿਸੇ ਵੀ ਚੀਜ਼ 'ਚ, ਨਾ ਹੀ ਸਾਡੀ ਇਹੋ ਜਿਹੀ ਸੋਚ ਹੈ, ਨਾ ਹੀ ਸਾਡੀ ਇਹੋ ਜਿਹੀ ਪਰਵਰਿਸ਼ ਹੈ। ਅਸੀਂ ਸਾਰਿਆਂ ਨਾਲ ਬਣਾ ਕੇ ਰੱਖਦੇ ਹਾਂ ਜੀ, ਸਾਰਿਆਂ ਨਾਲ ਪਿਆਰ ਬਣਾ ਕੇ ਰੱਖਾਂਗੇ ਅੱਗੇ ਵੀ।
ਕੀ ਮੈਸੇਜ ਦੇਣਾ ਚਾਹੁੰਦੇ ਹੋ?
ਬਸ ਮੈਂ ਸਾਰੀ ਤੁਹਾਡੇ ਸਾਰੇ ਸਰੋਤਿਆਂ ਨੂੰ ਇਹੀ ਮੈਸੇਜ ਦੇਣਾ ਚਾਹੁੰਦਾ ਵੀ ਵੱਧ ਤੋਂ ਵੱਧ ਆਮ ਆਦਮੀ ਪਾਰਟੀ ਦਾ ਸਪੋਰਟ ਕਰੋ, ਠੀਕ ਹੈ ਜੀ। ਤੇ ਨਾਲੇ ਮੈਂ ਤੁਹਾਡਾ ਧੰਨਵਾਦ ਕਰਦਾ ਵਾਂ ਕਿ ਤੁਸੀਂ ਜਿਹੜਾ ਮੈਨੂੰ ਇੰਨਾ ਜ਼ਿਆਦਾ ਆਪਣਾ ਟਾਈਮ ਦਿੱਤਾ, ਕੀਮਤੀ ਟਾਈਮ ਦਿੱਤਾ ਮੇਰੇ ਨਿਮਾਣੇ ਜਿਹੇ ਬੰਦੇ ਨੂੰ।
Okay, thank you sir.
ਧੰਨਵਾਦ।
ਸੋ ਇਹ ਸੀ ਕਿ ਸਾਰਥਿਕ ਮਹਾਜਨ ਜਿਹੜੇ ਕਿ ਪਹਿਲਾਂ ਬਲੋਕ ਪ੍ਰਧਾਨ ਸੀਗੇ, ਹੁਣ ਵੱਡੀ ਜ਼ਿੰਮੇਵਾਰੀ ਜਿਹੜੀ ਆਮ ਆਦਮੀ ਪਾਰਟੀ ਦੇ ਵੱਲੋਂ ਉਹਨਾਂ ਨੂੰ ਸੌਂਪੀ ਗਈ। ਸੋ ਗੱਲਬਾਤ ਕੀਤੀ, ਉਹਨਾਂ ਦਾ ਕਹਿਣਾ ਸੀਗਾ ਯੂਥ ਹੈ ਜਿੱਥੇ ਵੱਧ ਚੜ੍ਹ ਕੇ ਲੋਕਾਂ ਦੇ ਵੱਲੋਂ ਜੇਕਰ ਆਪਣੀ ਵਾਰਡ ਦੀ ਗੱਲਬਾਤ ਕੀਤੀ ਜਾਵੇ ਜਾਂ ਫਿਰ ਬਾਹਰ ਪਬਲਿਕ ਦੀ ਗੱਲਬਾਤ ਕੀਤੀ ਜਾਵੇ ਤਾਂ ਉਹਨਾਂ ਦੀ ਸਪੋਰਟ ਜਿਹੜੀ ਉਹਨਾਂ ਨੂੰ ਮਿਲਦੀ ਪਈ ਹੈ, ਸਭ ਤੋਂ ਵੱਡੀ ਸਪੋਰਟ ਹੁੰਦੀ ਫੈਮਿਲੀ ਦੀ, ਜਿੱਥੇ ਉਹਨਾਂ ਨੂੰ ਫੈਮਿਲੀ ਦੀ ਮਿਲਦੀ ਪਈ ਹੈ। ਸੋ ਉਹਨਾਂ ਨੂੰ ਜ਼ਿੰਮੇਵਾਰੀਆਂ ਜਿਹੜੀਆਂ ਸੌਂਪੀਆਂ ਗਈਆਂ ਨੇ ਬੜੀਆਂ ਇਮਾਨਦਾਰੀ ਦੇ ਨਾਲ, ਸਾਰਥਿਕ ਮਹਾਜਨ ਦਾ ਕਹਿਣਾ ਸੀਗਾ ਉਹ ਜ਼ਿੰਮੇਵਾਰੀਆਂ ਜਿਹੜੀਆਂ ਨਿਭਾਈਆਂ ਜਾਣਗੀਆਂ ਤੇ ਪਾਰਟੀ ਦੀ ਨਿਗਾਹ ਦੇ ਵਿੱਚ ਖਰਾ ਉਤਰਿਆ ਜਾਵੇਗਾ। ਤੁਹਾਨੂੰ ਕਿਵੇਂ ਲੱਗਾ ਕਮੈਂਟ ਬਾਕਸ ਦੇ ਵਿੱਚ ਜਰੂਰ ਆਪਣੀ ਰਾਏ ਦਿਓ। ਸੋ ਮਿਲਦੇ ਹਾਂ ਕਿਸੇ ਹੋਰ ਨਵੇਂ ਐਪੀਸੋਡ ਦੇ ਵਿੱਚ, ਤਦ ਤੱਕ ਲਈ ਜੁੜੇ ਰਹੋ MH Punjab ਦੇ ਨਾਲ। ਮੈਂ ਨੀਰੂ, ਸਤਿ ਸ਼੍ਰੀ ਅਕਾਲ।